Waheguru ji ka Khalsa, Waheguru ji ki Fateh. ਆਓ ਜੀ, ਆਪ ਜੀ ਦਾ ਸਵਾਗਤ ਹੈ ਸਾਡੇ YouTube channel Fateh tv.pb31 ਅਤੇ Facebook page ਤੇ। ਅੱਜ ਅਸੀਂ ਤੁਹਾਨੂੰ ਜੰਗੀ ਦੁਮਾਲਾ ਕਿਵੇਂ ਸਜਾਇਆ ਜਾਂਦਾ ਹੈ ਉਸ ਬਾਰੇ ਇਸ ਵੀਡੀਓ ਰਾਹੀਂ ਦੱਸਾਂਗੇ। ਸਭ ਤੋਂ ਪਹਿਲਾਂ ਕੇਸਕੀ ਸਜਾਓ। ਜਿਨ੍ਹਾਂ ਵੀਰਾਂ ਭੈਣਾਂ ਨੂੰ ਕੇਸਕੀ ਨਹੀਂ ਸਜਾਉਣੀ ਆਉਂਦੀ, ਉਹ ਸਾਡੇ YouTube channel ਤੇ ਜਾ ਕੇ ਕੇਸਕੀ ਸਜਾਉਣ ਵਾਲੀ ਵੀਡੀਓ ਦੇਖ ਕੇ ਸਿੱਖ ਸਕਦੇ ਹਨ। ਵੀਡੀਓ ਦਾ ਲਿੰਕ ਅਸੀਂ ਡਿਸਕ੍ਰਿਪਸ਼ਨ ਅਤੇ ਆਈ ਬਟਨ 'ਚ ਦੇ ਦੇਵਾਂਗੇ। ਕੇਸਕੀ ਸਜਾਉਣ ਤੋਂ ਬਾਅਦ ਪਹਿਲਾ ਲੜ ਲਗਾ ਕੇ ਸਿਰ ਨੂੰ ਚੰਗੀ ਤਰ੍ਹਾਂ ਕਵਰ ਕਰਾਂਗੇ, ਜਿਸ ਤਰ੍ਹਾਂ ਕਿ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ। ਸਿਰ ਨੂੰ ਕਵਰ ਕਰਨਾ ਹੈ ਪਹਿਲਾਂ ਚੰਗੀ ਤਰ੍ਹਾਂ। ਦੂਸਰੇ ਲੜ ਨਾਲ ਦੁਬਾਰਾ ਅਸੀਂ ਫਿਰ ਤੋਂ ਸਿਰ ਨੂੰ ਕਵਰ ਕਰਾਂਗੇ ਤਾਂ ਕਿ ਦੁਮਾਲਾ ਬੰਨ੍ਹਣ 'ਚ ਸਫਾਈ ਆਵੇ। ਸਿਰ ਕਵਰ ਕਰਨ ਤੋਂ ਬਾਅਦ ਆਪਾਂ ਸਿਰ ਦੇ ਉੱਪਰ ਦੀ ਲੜ ਲਗਾਵਾਂਗੇ, ਜੋ ਕਿ ਉੱਪਰ ਤੋਂ ਨੀਚੇ ਵੱਲ ਆਵੇਗਾ। ਜਿਸ ਤਰ੍ਹਾਂ ਆਪਾਂ ਪੱਗ ਬੰਨ੍ਹਣ ਵੇਲੇ ਪਹਿਲਾਂ ਅੱਖ ਵਾਲਾ ਲੜ ਲਗਾਉਂਦੇ ਹਾਂ, ਇਹ ਲੜ ਅੱਖ ਤੋਂ ਥੋੜ੍ਹਾ ਉੱਪਰ ਲਗਾਇਆ ਜਾਵੇਗਾ। ਇਸ ਤੋਂ ਬਾਅਦ ਆਪਾਂ ਉਸੇ ਤਰ੍ਹਾਂ ਦੂਸਰੀ ਸਾਈਡ ਤੋਂ ਅੱਖ ਵਾਲਾ ਲੜ ਲਗਾਵਾਂਗੇ, ਜੋ ਕਿ ਨੀਚੇ ਤੋਂ ਉੱਪਰ ਵੱਲ ਨੂੰ ਲੱਗੇਗਾ। ਇਹ ਵੀ ਅੱਖ ਤੋਂ ਥੋੜ੍ਹਾ ਉੱਪਰ ਰਹੇਗਾ। ਵੀਡੀਓ ਦੇ ਵਿੱਚ ਤੁਸੀਂ ਦੇਖ ਰਹੇ ਹੋ ਦੋਨੋਂ ਲੜ ਕਿਸ ਸ਼ੇਪ ਵਿੱਚ ਲਗਾਏ ਗਏ ਹਨ। ਤੁਸੀਂ ਵੀ ਬਿਲਕੁਲ ਇਸ ਤਰੀਕੇ ਨਾਲ ਵੀ ਸ਼ੇਪ ਨਾਲ ਨੱਕ ਦੀ ਸੇਧ ਦੇ ਰਾਹੀਂ ਲੜ ਲਗਾਉਣੇ ਹਨ। ਇਸ ਤੋਂ ਬਾਅਦ ਆਪਾਂ ਚੰਦ ਵਾਲਾ ਲੜ ਲਗਾਵਾਂਗੇ, ਜੋ ਕਿ ਉੱਪਰ ਅੱਧ ਤੋਂ ਨੀਚੇ ਆ ਕੇ ਗੁਲਾਈ ਵਿੱਚ ਲੱਗੇਗਾ।
ਜਿਵੇਂ ਕਿ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ, ਬਿਲਕੁਲ ਇਸੇ ਤਰ੍ਹਾਂ ਚੰਦ ਵਾਲਾ ਲੜ ਲਗਾਉਣਾ ਹੈ। ਇਸ ਤੋਂ ਬਾਅਦ ਦੁਬਾਰਾ ਆਪਾਂ ਚੰਦ ਵਾਲਾ ਲੜ ਲਗਾਵਾਂਗੇ ਤਾਂ ਜੋ ਆਪਣੇ ਦਮਾਲੇ ਦੀ ਸ਼ੇਪ ਵਧੀਆ ਬਣ ਸਕੇ। ਉਸੇ ਤਰ੍ਹਾਂ ਦੁਬਾਰਾ ਫਿਰ ਆਪਾਂ ਚੰਦ ਵਾਲਾ ਲੜ ਲਗਾਵਾਂਗੇ। ਆਪਾਂ 3 ਤੋਂ 4 ਚੰਦ ਲੜ ਲਗਾਵਾਂਗੇ। ਇਸ ਨਾਲ ਇੱਕ ਤਾਂ ਦਮਾਲਾ ਆਪਣਾ ਸਹੀ ਸ਼ੇਪ ਵਿੱਚ ਆ ਜਾਂਦਾ ਹੈ ਅਤੇ ਆਪਣੇ ਮੱਥੇ ਦੀ ਸੇਫਟੀ ਵੀ ਵੱਧ ਜਾਂਦੀ ਹੈ। 3 ਤੋਂ 4 ਚੰਦ ਲੜ ਲਗਾਉਣ ਤੋਂ ਬਾਅਦ ਆਪਾਂ ਹੁਣ ਪੂਰੀ ਗੋਲਾਈ ਵਾਲੇ ਲੜ ਲਗਾਵਾਂਗੇ। ਇਹ ਲੜ ਦਮਾਲੇ ਦੇ ਪਿੱਛੋਂ ਦੀ ਹੋ ਕੇ ਫਰੰਟ ਸਾਈਡ ਤੇ ਜਦੋਂ ਆਪਾਂ ਲਗਾਵਾਂਗੇ ਤਾਂ ਇਹ ਨੀਚੇ ਤੋਂ ਉੱਪਰ ਵਾਲੀ ਸਾਈਡ ਇੱਕ ਪ੍ਰੋਪਰ ਗੋਲਾਈ ਦੇ ਵਿੱਚ ਦੋਨਾਂ ਪਾਸੇ ਤੋਂ ਇੱਕੋ ਜਿਹਾ ਮੁੜੇਗਾ। ਹੁਣ ਆਪਣੇ ਕੋਲ ਜਿੰਨੇ ਵੀ ਲੜ ਹੋਣਗੇ, ਇਹ ਆਪਾਂ ਇਸੇ ਤਰ੍ਹਾਂ ਹੀ ਲਗਾਏ ਜਾਣਗੇ, ਇਸ ਤਰੀਕੇ ਨਾਲ ਹੀ ਲਗਾਵਾਂਗੇ।
ਦੁਮਾਲਾ ਸਾਹਿਬ ਆਪਾਂ ਪੂਰੀ ਸਫਾਈ ਨਾਲ ਬੰਨ੍ਹਣਾ ਅਤੇ ਪਿਆਰ ਤੇ ਸਤਿਕਾਰ ਨਾਲ ਬੰਨ੍ਹਣਾ ਹੈ। ਇਹ ਦਮਾਲੇ ਦੀ ਲੰਬਾਈ 8.5 ਮੀਟਰ ਨਾਰਮਲ ਹੈ। ਨਾਰਮਲ ਜੰਗੀ ਦੁਮਾਲਾ ਸਜਾਉਣ ਲਈ ਇੰਨੀ ਲੰਬਾਈ ਹੀ ਹੋਣੀ ਚਾਹੀਦੀ। ਕੇਸਕੀ ਦੀ ਲੰਬਾਈ 9 ਮੀਟਰ ਹੋਣੀ ਚਾਹੀਦੀ ਹੈ, ਜੋ ਕਿ ਤੁਸੀਂ ਕੇਸਕੀ ਦਾ ਕੱਪੜਾ ਆਪਣੇ ਹਿਸਾਬ ਨਾਲ ਵਧਾ ਜਾਂ ਘਟਾ ਸਕਦੇ ਹਾਂ। ਦਮਾਲੇ ਦੀ ਲੰਬਾਈ ਵੀ ਆਪਾਂ ਆਪਣੇ ਹਿਸਾਬ ਨਾਲ, ਆਪਣੇ ਫੇਸ ਦੇ ਹਿਸਾਬ ਨਾਲ ਵਧਾ ਜਾਂ ਘਟਾ ਸਕਦੇ ਹਾਂ। ਦਮਾਲੇ ਦੀ ਲੰਬਾਈ ਜਿੰਨੀ ਜ਼ਿਆਦਾ ਹੋਵੇਗੀ, ਦਮਾਲਾ ਉਨਾ ਹੀ ਸੋਹਣਾ ਸਜਾਇਆ ਜਾਵੇਗਾ, ਉਨਾ ਹੀ ਸਾਡੇ ਮੁੱਖ 'ਤੇ ਸਜੇਗਾ। ਤੁਸੀਂ ਦੇਖ ਰਹੇ ਹੋ ਕਿ ਦਮਾਲੇ ਦੀ ਸ਼ੇਪ ਬਿਲਕੁਲ ਦੋਨੋਂ ਸਾਈਡ ਇੱਕ ਤਰ੍ਹਾਂ ਦੀ ਹੋਣੀ ਚਾਹੀਦੀ ਹੈ। ਦਮਾਲਾ ਦੇਖਣ ਦੇ ਵਿੱਚ ਓਨਾ ਹੀ ਜ਼ਿਆਦਾ ਸੋਹਣਾ ਲੱਗੇਗਾ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੈ ਤਾਂ ਵੀਡੀਓ ਨੂੰ Like, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਓ। ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ ਕਿ ਤੁਸੀਂ ਕਿਸ ਸ਼ਹਿਰ ਦੇ ਵਿੱਚੋਂ ਬੈਠ ਕੇ ਸਾਡੀ ਵੀਡੀਓ ਦੇਖ ਰਹੇ ਹੋ। ਜੇਕਰ Fateh TV ਦਾ ਇਹ ਉਪਰਾਲਾ ਤੁਹਾਨੂੰ ਵਧੀਆ ਲੱਗਿਆ ਤਾਂ ਚੈਨਲ ਨੂੰ ਸਬਸਕ੍ਰਾਈਬ ਅਤੇ ਬੈਲ ਆਈਕਨ ਜ਼ਰੂਰ ਦਬਾਇਓ, ਤਾਂ ਕਿ ਅੱਗੇ ਤੋਂ ਅਸੀਂ ਇੱਦਾਂ ਦੀਆਂ ਵੀਡੀਓ ਲੈ ਕੇ ਆਈਏ ਤੇ ਤੁਹਾਡੇ ਕੋਲ ਨੋਟੀਫਿਕੇਸ਼ਨ ਅਤੇ ਵੀਡੀਓ ਜਲਦੀ ਤੋਂ ਜਲਦੀ ਪਹੁੰਚੇ। ਆਖਰੀ ਲੜ ਤੁਸੀਂ ਸਫਾਈ ਦੇ ਨਾਲ ਲਗਾਉਣਾ ਹੈ ਤੇ ਇਸ ਨੂੰ ਲਾਸਟ ਵਾਲੇ ਜੋ ਦੋ ਲੜ ਲਗਾਏ ਸੀਗੇ ਆਪਾਂ, ਉਸ ਦੇ ਵਿੱਚ ਇਸ ਤਰ੍ਹਾਂ ਫਿਕਸ ਕਰਨਾ ਕਿ ਦਮਾਲਾ ਸਾਡਾ ਖੁੱਲ੍ਹੇ ਨਾ ਅਤੇ ਲਾਸਟ ਲੜ ਵੀ ਬਿਲਕੁਲ ਸਾਫ਼ ਲੱਗੇ।
ਸੋ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ Fateh tv.pb31 ਅਤੇ ਫੇਸਬੁੱਕ ਪੇਜ ਨਾਲ ਜੁੜੇ ਰਹੋ ਅਤੇ ਅਸੀਂ ਅੱਗੇ ਤੋਂ ਇੱਦਾਂ ਦੀਆਂ ਨਵੇਂ-ਨਵੇਂ ਅਤੇ ਸੌਖੇ ਤਰੀਕੇ ਦੀਆਂ ਵੀਡੀਓ ਲੈ ਕੇ ਤੁਹਾਡੇ ਅੱਗੇ ਹਾਜ਼ਰ ਹੁੰਦੇ ਰਹੀਏ। Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।